ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ friends, welcome to H K garden and vlogs. ਅੱਜ ਮੈਂ ਤੁਹਾਨੂੰ ਆਪਣੇ ਗੁਲਾਬ ਦੇ ਫੁੱਲ ਦਿਖਾਉਣ ਲੱਗੀ ਹਾਂ। ਦੇਖੋ ਕਿੰਨੇ ਪਿਆਰੇ, ਕਿੰਨੇ ਵੱਡਾ ਵੱਡਾ ਸਾਈਜ਼। ਕੀ ਤੁਹਾਡੇ ਗੁਲਾਬ 'ਚ ਛੋਟੇ ਛੋਟੇ ਫੁੱਲ ਆਉਂਦੇ ਆ ਜਾਂ ਭਰ ਕੇ ਨਹੀਂ ਆਉਂਦੇ ਜਾਂ ਕਿਸ ਤਰ੍ਹਾਂ ਵੀ? ਤੁਹਾਡੇ ਗੁਲਾਬ 'ਚ ਇਸ ਤਰ੍ਹਾਂ ਦੇ ਫੁੱਲ ਆਉਂਦੇ ਵੱਡੇ ਵੱਡੇ? ਦੇਖੋ ਮੇਰੇ ਮੇਰਾ ਸਾਈਜ਼ ਦੇਖੋ ਫੁੱਲਾਂ ਦਾ। ਇਹਨਾਂ ਨੂੰ ਤਿੰਨ ਚਾਰ ਦਿਨ ਹੋ ਗਏ ਖਿੜੇ ਨੂੰ ਤੇ ਹਵਾ ਬਹੁਤ ਤੇਜ਼ ਚੱਲਦੀ ਸੀ, ਉਹਦੇ ਕਰਕੇ ਕੁਝ ਫਲਾਵਰ ਇਸ ਤਰ੍ਹਾਂ ਡਿੱਗ ਗਏ ਆ। ਕਾਫੀ ਫਲਾਵਰ ਇਹਨੂੰ ਹੋਏ ਆ, ਗਿਣਤੀ ਮੈਂ ਕੀਤੀ, ਕਾਫੀ ਸਾਰੇ ਵੱਡੇ ਵੱਡੇ ਫਲਾਵਰ ਆਏ ਆ। ਦੇਖੋ ਫੁੱਲ ਦਾ ਸਾਈਜ਼ ਦੇਖੋ ਕਿੰਨਾ ਪਿਆਰਾ, ਕਿੰਨਾ ਵੱਡਾ ਵੱਡਾ ਫੁੱਲ ਦਾ ਸਾਈਜ਼ ਤੇ ਡਿਜ਼ਾਈਨ ਕਲਰ ਦੇਖੋ ਕਿੰਨਾ ਪਿਆਰਾ। ਇਹ ਮੈਂ ਨਾ ਕਟਿੰਗ ਤੋਂ ਹੀ ਲਗਾਇਆ ਸੀਗਾ ਤੇ ਇਹਨੂੰ ਕਾਫੀ ਸਾਲ ਹੋ ਗਏ ਲੱਗੇ। ਇਹ ਵਾਲਾ ਫਲਾਵਰ ਉੱਪਰ ਵਾਲਾ ਝੜ ਗਿਆ। ਤੇ ਪਹਿਲੀ ਟਿਪ ਇਹਦੀ ਇਹ ਹੁੰਦੀ ਆ ਕਿ ਇਹਨੂੰ ਜਿਹੜਾ ਫਲਾਵਰ ਸਾਡਾ ਸਪੈਂਡ ਹੋ ਜਾਏ, ਉਹਨੂੰ ਇਸ ਤਰ੍ਹਾਂ ਅਸੀਂ ਕੱਟ ਦੇਣਾ ਹੈ ਤਾਂ ਕਿ ਦੂਜੇ ਫਲਾਵਰਸ ਨੂੰ ਐਨਰਜੀ ਮਿਲ ਸਕੇ। ਠੀਕ ਹੈ, ਕੁਛ ਮੈਂ ਗੱਲਾਂ ਤੁਹਾਡੇ ਨਾਲ ਕਰਾਂਗੀ ਇਹਦੇ ਗੁਲਾਬ ਦੀ ਇਸ ਤਰ੍ਹਾਂ ਦੀ ਗਰੋਥ ਲੈਣ ਵਾਸਤੇ, ਕਿਉਂਕਿ ਮੈਂ ਸਿੰਪਲ ਜਿਹੇ ਤਰੀਕੇ ਨਾਲ ਗੁਲਾਬ ਦੀ ਕੇਅਰ ਕਰਦੀ ਹਾਂ। ਇਹ ਸਾਰੇ ਮੇਰੇ ਗੁਲਾਬ ਕਟਿੰਗ ਤੋਂ ਹੀ ਲੱਗੇ ਹੋਏ ਆ, ਇਹ ਵਾਲੇ ਸਾਰੇ। ਤੇ ਕੁਛ ਕੁਛ ਮੈਂ ਲਗਾਉਂਦੀ ਰਹਿੰਦੀ ਹਾਂ ਕਿ ਕੋਈ ਭੈਣ ਭਰਾ ਆਏ ਤੇ ਜਿਹੜਾ ਮੰਗੇ ਮੈਂ ਦੇ ਦਿੰਦੀ ਹਾਂ। ਫਿਰ ਇਸ ਤਰ੍ਹਾਂ ਜਿਹੜਾ ਕੇਅਰ ਕਰਨ ਵਾਲਾ ਕੋਈ ਭੈਣ ਭਰਾ ਹੁੰਦਾ, ਮੈਂ ਦੇ ਦਿੰਦੀ ਹਾਂ। ਇਹ ਵਾਲਾ ਦੇਖੋ, ਇਹਦੇ ਵਿੱਚ ਨਾ ਕੁਝ ਰੀਜ਼ਨਸ ਹੁੰਦੇ ਆ। ਜਿਸ ਤਰ੍ਹਾਂ ਇਹ ਵਾਲਾ ਗੁਲਾਬ ਹੈ ਨਾ, ਪੂਰਾ ਖਿੜਿਆ ਨਹੀਂ ਹੈ ਨਾ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਕਿਉਂ ਨਹੀਂ ਖਿੜਦਿਆ। ਇਹਦਾ ਕਾਰਨ ਇਹ ਹੁੰਦਾ, ਇਹਨੂੰ ਨਾ ਮੈਂ ਪਿੱਛੋਂ ਚੁੱਕਿਆ, ਪਿਛਲੀ ਸਾਈਡ ਪਿਆ ਸੀਗਾ ਬਿਲਕੁਲ ਪਿੱਛੇ, ਤੇ ਉੱਥੇ ਪ੍ਰੋਪਰ ਧੁੱਪ ਨਹੀਂ ਜਾਂਦੀ। ਇਹਦੇ ਕਰਕੇ ਨਾ ਫਲਾਵਰ ਜਿਹੜਾ ਨਾ ਅੱਧਾ ਖਿੜ ਜਾਂਦਾ ਤੇ ਅੱਧੀ ਇਹਦੀ ਕਲੀ ਬਣੀ ਦੀ ਬਣੀ ਰਹਿ ਜਾਂਦੀ ਹੈ। ਆ ਦੇਖੋ, ਸਾਰਾ ਅੱਧਾ ਡਿੱਗ ਗਿਆ। ਜਿੰਨਾ ਚਿਰ ਇਹਨੂੰ ਫੁੱਲ ਸਨਲਾਈਟ ਨਹੀਂ ਨਾ ਮਿਲੂਗੀ ਤਾਂ ਇਹਨੇ ਇਸ ਤਰ੍ਹਾਂ ਹੀ ਕਰਨਾ ਆ, ਜਾਂ ਤਾਂ ਕਲੀ ਬਣੇਗੀ ਨਹੀਂ, ਜੇ ਬਣ ਜਾਏਗੀ ਤਾਂ ਪੂਰੀ ਖਿੜੇਗੀ ਨਹੀਂ, ਠੀਕ ਹੈ ਨਾ। ਤੇ ਇਸ ਤਰ੍ਹਾਂ ਇਹਨੂੰ ਫੁੱਲ ਸਨਲਾਈਟ ਦਾ ਇਹ ਪੌਦਾ ਹੈ, ਚਾਹੇ ਸਾਡਾ ਇੰਗਲਿਸ਼ ਰੋਜ਼ ਹੈ, ਚਾਹੇ ਸਾਡਾ ਦੇਸੀ ਰੋਜ਼ ਹੈ, ਚਾਹੇ ਹਾਈਬ੍ਰਿਡ ਕੋਈ ਵੀ ਹੈ, ਹਨਾ। ਤੇ ਬਾਕੀ ਇਹਦਾ ਪਾਣੀ ਦਾ ਖਿਆਲ ਖਿਆਲ ਇਸ ਤਰ੍ਹਾਂ ਰੱਖਣਾ ਆ ਕਿ ਸਾਰੇ ਕਹਿੰਦੇ ਨਾ ਉੱਪਰ ਦੀ ਮਿੱਟੀ ਸੋਇਲ ਜਿਹੜੀ ਆ ਸੁੱਕ ਜਾਏ ਤੇ ਫੇਰ ਪਾਣੀ ਪਾਉਣਾ ਆ, ਪਰ ਮੈਂ ਨਹੀਂ ਇਸ ਤਰ੍ਹਾਂ ਕਰਦੀ ਹੁੰਦੀ, ਮੈਂ ਨਹੀਂ ਸੁੱਕਣ ਦਿੰਦੀ, ਕਿਉਂਕਿ ਜਦੋਂ ਵੀ ਮਿੱਟੀ ਸੁੱਕਣ ਲੱਗੇ ਨਾ ਤੇ ਦੇਖੋ ਪੱਤੀਆਂ ਦੀਆਂ ਮੁੜ ਜਾਂਦੀਆਂ। ਤੇ ਅਗਰ ਬਰਡ ਬਣੀ ਹੋਏ ਨਾ, ਬਰਡ ਬਣਾ ਹੋਵੇ, ਕਲੀ ਬਣੀ ਹੋਵੇ, ਤੇ ਉਹ ਵੀ ਥੋੜ੍ਹੀ ਜਿਹੀ ਨਾ ਲਟਕ ਜਾਂਦੀ ਆ ਤੇ ਪੱਤੀਆਂ ਜਿਹੜੀਆਂ ਨਾ ਥੋੜ੍ਹੀਆਂ ਝੜਨੀਆਂ ਸ਼ੁਰੂ ਹੋ ਜਾਂਦੀਆਂ ਹਨਾ। ਮੈਂ ਨਾ ਜ਼ਿਆਦਾ ਮੋਇਸਟ ਰੱਖਦੀ ਹਾਂ ਇਹਨਾਂ ਨੂੰ ਤੇ ਜ਼ਿਆਦਾ ਦਲਦਲੀ ਤਾਂ ਨਹੀਂ ਮਿੱਟੀ ਕਰਦੀ, ਪਰ ਥੋੜ੍ਹਾ ਠੀਕ ਠੀਕ ਰੱਖਦੀ ਹਾਂ। ਬਹੁਤ ਇਹਦੇ ਨਾਲ ਆਸਾਨੀ ਨਾਲ ਚੱਲਦੇ ਰਹਿੰਦੇ ਆ ਮੇਰੇ ਗੁਲਾਬ। ਫੁੱਲ ਸਨਲਾਈਟ 'ਚ ਆ। ਇੱਥੇ ਮੇਰੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਧੁੱਪ ਰਹਿੰਦੀ ਆ, ਸਾਰਾ ਦਿਨ ਧੁੱਪ ਰਹਿੰਦੀ ਹੈ ਇੱਥੇ। ਤੇ ਬਾਕੀ ਇਹਦੇ ਨਾ ਇਸ ਤਰ੍ਹਾਂ ਐਫਰਟ ਜਿਹੇ ਬਣ ਜਾਂਦੇ ਆ ਇਹ ਵਾਲੇ। ਕਈ ਵਾਰੀ ਨਾ ਕਲੀ ਖਿੜਨ ਤੋਂ ਪਹਿਲਾਂ ਨਾ ਇਸ ਤਰ੍ਹਾਂ ਦੇ ਇੱਥੇ ਕੀਟ ਪਤੰਗੇ ਜਿਹੇ ਲੱਗ ਜਾਂਦੇ ਆ, ਇਸ ਤਰ੍ਹਾਂ ਕਰਕੇ। ਇਹਦਾ ਸੌਖਾ ਤਰੀਕਾ ਤੇ ਇਹੀ ਆ ਕਿ ਇਹਦੇ ਤੇ ਪ੍ਰੈਸ਼ਰ ਮਾਰੋ ਪਾਣੀ ਦਾ ਤੇਜ਼ ਧਾਰ ਨਾਲ। ਮੈਂ ਤਾਂ ਬਣਨ ਹੀ ਨਹੀਂ ਦਿੰਦੀ ਹੁੰਦੀ। ਮੈਂ ਹੁਣੇ ਦੇਖੇ ਤੇ ਹੁਣੇ ਹੀ ਇਹਨੂੰ ਸ਼ਾਮ ਨੂੰ ਮੈਂ ਪ੍ਰੈਸ਼ਰ ਨਾਲ ਇਹਨੂੰ ਪਾਈਪ ਦੇ ਪ੍ਰੈਸ਼ਰ ਨਾਲ ਮਾਰੂੰਗੀ ਤੇ ਇਹ ਬਿਲਕੁਲ ਠੀਕ ਹੋ ਜਾਏਗਾ, ਹੈ ਨਾ। ਦੂਸਰਾ ਗੱਲ, ਅਗਰ ਨਹੀਂ ਹੋਵੇ ਤਾਂ ਤੁਸੀਂ ਸਿੰਪਲ ਪਾਣੀ ਵਿੱਚ ਕੋਈ ਵੀ ਸਰਫ ਜਾਂ ਸਾਬਣ ਲੈ ਲੈਣਾ, ਅਗਰ ਹੈਂਡ ਵਾਸ਼ ਹੋਵੇ ਤਾਂ ਉਹ ਸਭ ਤੋਂ ਬੈਸਟ ਹੈ ਨਾ। ਉਹਨੂੰ ਲੈ ਲੈਣਾ ਵਾ, ਇੱਕ ਲੀਟਰ ਦੇ ਵਿੱਚ ਦੋ ਚਾਰ ਬੂੰਦਾਂ ਪਾਣੀਆਂ ਵਾ, ਉਹਦਾ ਅਸੀਂ ਸਪਰੇਅ ਕਰਨਾ ਹੈ। ਇਹਦਾ ਸ਼ਾਮ ਨੂੰ ਕਰਨਾ, ਸ਼ਾਮ ਦੇ ਟਾਈਮ, ਤੇ ਇਹਦੇ ਨਾਲ ਤੁਹਾਨੂੰ ਨਾ ਬਹੁਤ ਸੋਹਣੀ ਗਰੋਥ ਮਿਲੇਗੀ। ਤੇ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਲੱਗਾ ਆ। ਮੈਂ ਹੁਣੇ ਦੇਖਿਆ, ਛੋਟੇ ਛੋਟੇ ਹੈਗੇ ਨੇ ਇਹ ਤਾਂ ਫਰੈਸ਼ ਨਾਲ। ਤੇ ਮੈਂ ਇਹਦੇ ਪੱਤੀਆਂ ਦੇ ਪਿੱਛੇ ਨਾ ਕੀਟੇ ਕੀਟ ਛੋਟੇ ਛੋਟੇ ਜਿਹੇ ਲੱਗ ਜਾਂਦੇ ਆ, ਬਗਸ ਲੱਗ ਜਾਂਦੇ ਆ, ਐਫਮਾਈਟ ਜਿਹੇ ਹੁੰਦੇ ਆ, ਉਹ ਨਾ ਹੌਲੀ ਹੌਲੀ ਕਰਕੇ ਨਾ ਸਾਡਾ ਸਾਰਾ ਗੁਲਾਬ ਖਾ ਜਾਂਦੇ ਆ, ਠੀਕ ਹੈ ਨਾ। ਉਹ ਉਹਨਾਂ ਨੂੰ ਆਪਾਂ ਨਾ ਜਦੋਂ ਪ੍ਰੈਸ਼ਰ ਮਾਰਨਾ ਨਾ, ਜਦੋਂ ਦੇਖਣਾ ਵਾ ਪਾਣੀ ਪੱਤੀਆਂ ਦੇ ਪਿੱਛੇ ਕੋਈ ਚੀਜ਼ ਨਾ ਹੋਵੇ, ਪੱਤੀਆਂ ਦੇ ਪਿੱਛੇ ਜ਼ਰੂਰ ਤੁਸੀਂ ਪ੍ਰੈਸ਼ਰ ਮਾਰਨਾ ਇਸ ਤਰ੍ਹਾਂ। ਤੇ ਸਿੰਪਲ ਖਾਦ ਦਿੰਦੇ ਨੇ, ਜਿਸ ਤਰ੍ਹਾਂ ਮੈਂ ਕੇਅਰ ਕਰਦੀ ਇਹਦੀ, ਕਿਉਂਕਿ ਨਵੰਬਰ 'ਚ ਤੇ ਇੱਕ ਫਰਵਰੀ ਵਿੱਚ ਮੈਂ ਇਹਨੂੰ ਜ਼ਰੂਰ ਖਾਦ ਪਾਉਂਦੀ ਹਾਂ। ਇਹ ਵਾਲੀ ਮੇਰੇ ਕੋਲ ਗੋਬਰ ਦੀ ਸੜੀ ਹੋਈ ਖਾਦ ਪਈ ਆ, ਚਾਰ ਪੰਜ ਸਾਲ ਪੁਰਾਣੀ ਆ, ਠੀਕ ਹੈ ਨਾ। ਤੇ ਇਹਨੂੰ ਮੈਂ ਨਵੰਬਰ 'ਚ ਤੇ ਫਰਵਰੀ 'ਚ ਪਾਉਣਾ ਹੀ ਪਾਉਣਾ, ਉਸ ਤੋਂ ਬਾਅਦ ਨਹੀਂ ਮੈਂ ਜ਼ਿਆਦਾ ਇਹਨੂੰ ਕਦੀ ਪਾਈ। ਤੇ ਉਹਦੇ ਨਾਲ ਇਹ ਬਹੁਤ ਸੋਹਣਾ ਗਰੋ ਹੁੰਦਾ ਰਹਿੰਦਾ। ਅਗਰ ਇਹਨੂੰ ਹੋਰ ਐਨਰਜੀ ਇਹਦੀ ਬਰਕਰਾਰ ਰੱਖਣੀ ਹੈ ਤੇ ਇਹਨੂੰ ਇਹਦੇ ਵਿੱਚ ਨਾ ਮੈਂ, ਇਹ ਦੇਖੋ ਮੇਰੇ ਕੋਲ ਨਾ ਆਹ ਬਹੁਤ ਪੁਰਾਣਾ, ਤੁਸੀਂ ਬੋਤਲ ਹੀ ਦੇਖ ਰਹੇ ਹੋ, ਕੱਟਾ ਪਿਆ। ਇਹਦੇ ਵਿੱਚ ਨਾ ਮੈਂ ਕੌਫੀ ਮੇਰੀ ਖਰਾਬ ਹੋ ਗਈ ਸੀਗੀ, ਮੈਂ ਪਿਛਲੀਆਂ ਵੀਡੀਓ 'ਚ ਵੀ ਦੱਸਿਆ ਸੀ, ਕੌਫੀ ਖਰਾਬ ਹੋ ਗਈ ਸੀ ਤਾਂ ਉਹਨੂੰ ਕਦੀ ਸੁੱਟਣਾ ਨਹੀਂ ਤੁਸੀਂ। ਕੌਫੀ ਖਰਾਬ ਹੋ ਗਈ ਤਾਂ ਉਹਨੂੰ ਨਾ ਇਸ ਤਰ੍ਹਾਂ ਮੈਂ ਇਹਦੇ ਵਿੱਚ ਪਾ ਕੇ ਰੱਖ ਦਿੰਦੀ ਹਾਂ, ਬੋਤਲ 'ਚ ਘੋਲ ਕੇ ਰੱਖਿਆ, ਲਿਕੁਇਡ ਬਣਾ ਕੇ ਰੱਖਿਆ ਹੋਇਆ। ਤੇ ਆਹ ਦੇਖੋ ਗੈਸ ਬਣੀ ਹੋਈ ਨਾ ਇਹਦੀ, ਇਸ ਤਰ੍ਹਾਂ ਕਰਕੇ ਇਹਨੂੰ ਗੈਸ ਨਿਕਾਲ ਕੇ ਤੇ ਇਹਨੂੰ ਥੋੜ੍ਹਾ ਜਿਹਾ ਹੀ ਪਾਉਣਾ ਆ। ਆਹ ਵਾਲਾ ਕੱਪ ਮੈਂ ਲੈਂਦੀ ਹੁੰਦੀ ਹਾਂ ਇੱਕ ਪੋਟ ਵਾਸਤੇ, ਇਸ ਤਰ੍ਹਾਂ ਥੋੜ੍ਹਾ ਜਿਹਾ ਲੈ ਕੇ ਇੱਕ ਪੋਟ ਵਾਸਤੇ, ਬਹੁਤਾ ਬਾਰਾਂ ਇੰਚ ਦੇ ਪੋਟ ਵਾਸਤੇ ਇਸ ਤਰ੍ਹਾਂ ਕੱਪ ਦਾ ਤੀਜਾ ਹਿੱਸਾ ਲੈ ਲੈਂਦੀ ਹਾਂ, ਜ਼ਿਆਦਾ ਵੀ ਨਹੀਂ ਤੇ ਘੱਟ ਵੀ ਨਹੀਂ। ਕੱਪ ਦਾ ਤੀਜਾ ਹਿੱਸਾ ਲੈ ਕੇ ਉਨਾ ਪਾਣੀ ਪਾ ਕੇ ਤੇ ਬਸ ਇਹਨੂੰ ਨਾ ਮਿੱਟੀ ਦੀ ਗੁਡਾਈ ਕਰਨੀ ਆ ਆਪਾਂ ਹੌਲੀ ਹੌਲੀ ਕਰਕੇ, ਕਿ ਸਾਈਡਾਂ ਸਾਈਡਾਂ ਤੋਂ ਕਰਕੇ ਇਸ ਤਰ੍ਹਾਂ ਕਰਕੇ। ਹੁਣ ਮੇਰੀ ਮਿੱਟੀ ਗਿੱਲੀ ਹੈ, ਵੈਸੇ ਮੈਂ ਪਾਏ ਹੋਏ ਆ ਲਿਕੁਇਡ ਪਾਏ ਹੋਏ ਆ, ਫਿਰ ਵੀ ਮੈਂ ਇਹਦਾ ਕੋਈ ਨੁਕਸਾਨ ਨਹੀਂ ਕਿਉਂਕਿ ਔਰਗੈਨਿਕ ਹੁੰਦੇ ਆ ਇਹ। ਤੇ ਇਹਨੂੰ ਅਸੀਂ ਹਫ਼ਤੇ 'ਚ ਇੱਕ ਵਾਰੀ ਵੀ ਪਾ ਸਕਦੇ ਹਾਂ। ਉਹਦੇ ਨਾਲ ਇਹਦੀ ਨਾ ਜਿਹੜੀ ਫਲਾਵਰਿੰਗ ਆ ਉਹ ਬਹੁਤ ਜ਼ਿਆਦਾ ਹੈਵੀ ਫਲਾਵਰਿੰਗ ਆਉਂਦੀ ਹੈ, ਬਹੁਤ ਜ਼ਿਆਦਾ ਇਹਨੂੰ ਐਨਰਜੀ ਮਿਲ ਜਾਂਦੀ ਹੈ ਇੱਥੋਂ, ਕਿਉਂਕਿ ਇਹਦੇ ਵਿੱਚ ਨਿਊਟ੍ਰੀਸ਼ਨ ਬਹੁਤ ਜ਼ਿਆਦਾ ਹੁੰਦਾ ਹੈ ਨਾ, ਮਲਟੀ ਵਿਟਾਮਿਨ ਨਿਊਟ੍ਰੀਸ਼ਨ ਹੁੰਦਾ, ਐਸਿਡਿਕ ਐਸਿਡਿਕ ਹੁੰਦਾ ਹੈ, ਉਹਦੇ ਕਰਕੇ ਮਿੱਟੀ ਜਿਹੜੀ ਹੈ ਨਾ ਤੇ ਬਹੁਤ ਵਧੀਆ ਹੋ ਜਾਂਦੀ ਹੈ। ਹੋਰ ਇਹਦੇ ਵਿੱਚ ਤੁਸੀਂ ਔਰੇਂਜ ਪੀਲ ਦਾ ਲਿਕੁਇਡ ਪਾ ਸਕਦੇ ਆ, ਔਰੇਂਜ ਦਾ ਤੁਸੀਂ ਭੂਰ ਚੂਰ ਪਾ ਦਿੰਦੇ, ਸੁੱਕੇ ਔਰੇਂਜ ਦੇ ਛਿਲਕੇ ਸੁਕਾ ਕੇ ਹੈ ਨਾ ਉਹਨੂੰ ਪਾ ਦਿਓ, ਕੇਲੇ ਦੇ ਛਿਲਕੇ ਪਾ ਦਿਓ, ਤੇ ਚਾਹ ਪੱਤੀ ਵੀ ਪਾ ਸਕਦੇ ਹੋ, ਸੁੱਕੀ ਚਾਹ ਪੱਤੀ ਵੀ ਪਾ ਸਕਦੇ ਹਾਂ ਅਸੀਂ। ਔਰ ਜੇ ਅਸੀਂ ਚਾਹੀਏ ਤੇ ਕੌਫੀ ਦਾ ਪੈਕਟ ਵੀ ਇੱਕ ਬਾਰਾਂ ਇੰਚ ਦੇ ਪੋਟ ਵਿੱਚ ਕੌਫੀ ਦਾ ਪੈਕਟ ਵੀ ਪਾ ਸਕਦੇ ਹਾਂ, ਤੇ ਉਹਦੇ ਨਾਲ ਸਾਡੀ ਇਹ ਫਲਾਵਰਿੰਗ, ਹਰ ਇੱਕ ਫਲਾਵਰਿੰਗ ਪਲਾਂਟ ਵਾਸਤੇ ਇਹ ਬਹੁਤ ਬੈਸਟ ਹੈ। ਜਿਹੜੇ ਇਹ ਸੈੱਟ ਤੁਹਾਨੂੰ ਮੈਂ ਸਾਰੇ fertilizer ਦੱਸੇ ਆ, ਸਾਰੇ ਬੈਸਟ ਆ, ਠੀਕ ਹੈ। ਤੇ ਇਹਦੇ ਨਾਲ ਇੱਕ ਮੈਂ ਚੀਜ਼ ਹੋਰ ਪਾਉਂਦੀ ਹੁੰਦੀ ਹਾਂ, ਆਪਣੇ ਕੋਲ ਸੁਆਹ ਹੁੰਦੀ ਨਾ, ਅਸੀਂ ਪੰਜਾਬੀ 'ਚ ਸੁਆਹ ਕਹਿੰਦੇ ਹਾਂ ਨਾ, ਸੁਆਹ ਹੁੰਦੀ ਆ, ਇੰਗਲਿਸ਼ 'ਚ ਇਹਨੂੰ ਵੁੱਡ ਐਸ਼ ਕਹਿ ਦਿੰਦੇ ਆ ਤੇ ਹਿੰਦੀ 'ਚ ਰਾਖ ਕਹਿ ਦਿੰਦੇ ਹਨਾ। ਉਹ ਰਾਖ ਨੂੰ ਨਾ ਮੱਪੀ ਕੀ ਥੋੜ੍ਹਾ ਜਿਹਾ ਲੈਣਾ ਆਪਾਂ, ਦੋ ਤਿੰਨ ਚੁਟਕੀਆਂ ਲੈ ਲੈਣੀਆਂ ਇੰਨੀਆਂ ਕੁ, ਤੇ ਉਹਨੂੰ ਨਾ ਅਸੀਂ ਚਾਹੇ ਤਾਂ ਲਿਕੁਇਡ ਬਣਾ ਕੇ ਇਹਦੇ 'ਤੇ ਸਪਰੇਅ ਕਰ ਦਈਏ ਪਲਾਂਟ 'ਤੇ, ਤੇ ਉਹਦੇ ਨਾਲ ਫਲਾਵਰਿੰਗ ਬਹੁਤ ਜਲਦੀ ਆਏਗੀ। ਤੇ ਨਾਲੇ ਪੱਤੀਆਂ ਜਿਹੜੀਆਂ ਹੁੰਦੀਆਂ, ਕਿਉਂਕਿ ਰਾਖ ਵਿੱਚ ਨਾ ਪੋਟਾਸ਼ ਹੁੰਦਾ ਹੈ ਨਾ, ਪੋਟਾਸ਼ੀਅਮ ਨਾਲ ਇਹਦੇ 'ਚ ਬਹੁਤ ਜ਼ਿਆਦਾ ਫਲਾਵਰਿੰਗ ਹੁੰਦੀ ਹੈ ਨਾ। ਤਾਂ ਉਹਨੂੰ ਤੁਸੀਂ ਇਹ ਸੁੱਕਾ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਖਾਦ ਦੇ ਤੌਰ 'ਤੇ, ਔਰ ਲਿਕੁਇਡ ਬਣਾ ਕੇ ਵੀ ਇਹਦੇ 'ਤੇ ਸਪਰੇਅ ਕਰ ਸਕਦੇ, ਤੇ ਬਹੁਤ ਵਧੀਆ ਹੁੰਦਾ। ਤੇ ਮੇਰੇ ਆਹ ਵਾਲੇ ਵਾਈਟ ਫਲਾਵਰਸ ਦੀਆਂ ਕਲੀਆਂ ਦੇਖੋ ਤੁਸੀਂ ਕਿੰਨੀਆਂ ਜ਼ਿਆਦਾ ਬਣੀਆਂ ਨੇ, ਇਸੇ ਕਰਕੇ ਬਣੀਆਂ ਨੇ ਕਿਉਂਕਿ ਇਹਨੂੰ ਪੂਰੀ ਖੁਰਾਕ ਮਿਲੀ ਹੋਈ ਆ। ਤੇ ਕੁਛ ਮਤਲਬ ਪਲਾਂਟਸ ਦੀ ਨਾ ਇਹਨਾਂ ਦੀ ਮੈਂ ਸਭ ਤੋਂ ਜ਼ਰੂਰੀ ਕੰਮ ਇਹਨਾਂ ਦਾ ਲਾਸਟ ਵਿੱਚ ਸਭ ਤੋਂ ਜ਼ਰੂਰੀ ਕੰਮ ਇਹਨਾਂ ਦਾ ਹੈਗਾ ਹੈ ਇਹਨਾਂ ਦੀ ਪ੍ਰੂਨਿੰਗ। ਇਹਨਾਂ ਦੀ ਪ੍ਰੂਨਿੰਗ ਸਾਨੂੰ ਜ਼ਰੂਰ ਕਰਨੀ ਪੈਂਦੀ ਹੈ। ਅਗਰ ਅਜੇ ਵੀ ਨਹੀਂ ਤੁਹਾਡੇ ਕਲੀਆਂ ਆ ਰਹੀਆਂ ਨਾ ਪਲਾਂਟ ਵਿੱਚ, ਤੁਸੀਂ ਕੀ ਕਰਨਾ ਹੈ, ਹੁਣ ਮੈਂ ਕਿਹੜਾ ਪਲਾਂਟ ਦੱਸਾਂ, ਮੈਂ ਤਾਂ ਵੈਸੇ ਸਾਰੇ ਪਲਾਂਟਸ ਦੀ ਕਰ ਸਕ ਕਰ ਚੁੱਕੀ ਹਾਂ ਸੋਫਟ ਪ੍ਰੂਨਿੰਗ। ਇਹ ਦੇਖੋ, ਇਹ ਵਾਲੀ ਡੰਡੀ ਹੈ ਨਾ, ਇਹਨੂੰ ਨਿਵੇਂ ਕੀਤੀ ਹੋਏਗੀ ਜਾਂ ਇੱਕ ਅਲੱਗ ਨਿਕਲੀ ਹੋਈ। ਹਾਂ, ਇਹ ਅਲੱਗ ਛੋਟਾ ਪਲਾਂਟ ਹੈਗਾ ਵਾ, ਵੈਸੇ ਇਹਨੂੰ ਵੀ ਕੀਤੀ ਸੀ। ਇਹ ਦੇਖੋ ਕਲੀ ਇਹਦੀ ਵੀ ਬਣੀ ਹੋਈ ਹੈ ਇੱਥੇ। ਤੇ ਇਹਨੂੰ ਨਾ ਇਸ ਤਰ੍ਹਾਂ ਕਰਨਾ, ਕੋਈ ਵੀ ਪਲਾਂਟ ਆ ਤੁਹਾਡਾ ਨਾ ਛੋਟੀ ਛੋਟੀ ਅਗਰ ਕਲੀਆਂ ਨਹੀਂ ਬਣੀਆਂ ਨਾ, ਫਿਰ ਤੁਸੀਂ ਇਸ ਤਰ੍ਹਾਂ ਕਰਨਾ ਆ, ਛੋਟੀ ਛੋਟੀ ਇੱਥੋਂ ਸੋਫਟ ਪ੍ਰੂਨਿੰਗ ਕਰ ਦੇਣੀ ਆ। ਇਹ ਬਹੁਤ ਜ਼ਰੂਰੀ ਟਿਪ ਹੈਗੀ ਆ, ਤੇ ਇਹ ਤੁਸੀਂ ਯੂਜ਼ ਕਰੋਗੇ ਨਾ ਤੇ ਫਾ ਫਾਲਤੂ ਜਿਹੜੀਆਂ ਸੁੱਕੀਆਂ ਡੰਡੀਆਂ, ਪੀਲੀਆਂ ਪੱਤੀਆਂ ਸਭ ਉਤਾਰ ਦੇਣੀਆਂ, ਠੀਕ ਹੈ ਨਾ। ਤੇ ਫਿਰ ਦੇਖਣਾ ਤੁਸੀਂ ਤੁਹਾਡੇ ਨਵੇਂ ਗਰੋਥ ਨਿਕਲੂਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਨਵਾਂ ਫੁਟਾਵ ਨਿਕਲੇਗਾ ਉਹਦੇ ਨਾਲ ਨਵੇਂ ਨਵੇਂ ਤੁਹਾਡੇ ਉਨੇ ਹੀ ਪੱਤੇ, ਉਨੇ ਹੀ ਫਲਾਵਰ ਜ਼ਿਆਦਾ ਨਿਕਲਣਗੇ। ਸੋਫਟ ਪ੍ਰੂਨਿੰਗ ਦਾ ਕੋਈ ਡਰ ਨਹੀਂ, ਤੁਸੀਂ ਬੇਝਿਜਕ ਕਰ ਸਕਦੇ ਹੋ, ਠੀਕ ਹੈ। ਬਸ ਇਹਨੂੰ ਬਰਸਾਤ ਦੇ ਮੌਸਮ 'ਚ ਨਹੀਂ ਪ੍ਰੂਨਿੰਗ ਕਰਨੀ, ਕਿਉਂਕਿ ਉਦੋਂ ਹੋ ਸਕਦਾ ਤੁਹਾਡੇ ਗੁਲਾਬ ਨੂੰ ਪਾਣੀ ਪੈ ਪੈ ਕੇ ਤੇ ਫੰਗਸ ਲੱਗ ਜੇ। ਬਸ ਇੰਨੇ ਕੁ ਟਿਪਸ ਤੁਸੀਂ ਵਰਤ ਕੇ ਵੇਖ ਲਓ ਬਸ, ਹੋਰ ਇਸ ਤੋਂ ਹੈ ਤਾਂ ਬਹੁਤ ਜ਼ਿਆਦਾ ਹੈ, ਬਸ ਜਿਹੜੇ ਬਿਗਨਰਸ ਨੇ ਉਹਨਾਂ ਵਾਸਤੇ ਇਹ ਵੀਡੀਓ ਸਪੈਸ਼ਲੀ ਬਣਾਈ ਮੈਂ, ਕਿ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ। ਇੱਕ ਮਨਦੀਪ ਸਿਸ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਸੀ ਸਾਨੂੰ ਦੱਸਿਓ ਤੁਸੀਂ ਨਾ। ਤੇ ਬਸ ਇਹ ਕੁਛ ਕੁ ਟਿਪਸ ਹੁੰਦੇ ਆ, ਉਹਨਾਂ ਨੂੰ ਧਿਆਨ 'ਚ ਰੱਖੀਏ ਤਾਂ ਸਾਡੀ ਜਿਹੜੀ ਪਲਾਂਟ ਹੈ ਬਹੁਤ ਫੁੱਲ ਬਲੂਮਿੰਗ ਕਰਦੇ ਆ ਤੇ ਸਾਡਾ ਗਾਰਡਨ ਹਰਿਆ ਭਰਿਆ ਲੱਗਦਾ। ਤੇ ਅੱਜ ਮੌਸਮ ਬਹੁਤ ਸੋਹਣਾ, ਤੇ ਦੇਖੋ ਇਸ ਤਰ੍ਹਾਂ ਦੇਖੋ ਲੋਕ ਦੇਖਣ 'ਚ ਲੱਗਦਾ ਫਲਾਵਰ ਹੀ ਫਲਾਵਰ, ਫਲਾਵਰ ਫਲਾਵਰ, ਇੰਨੇ ਪਿਆਰੇ ਲੱਗ ਰਹੇ ਆ ਨਾ, ਦੇਖੋ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਹੈਵੀ ਫਲਾਵਰ। ਇੱਕ ਖਾਸ ਗੱਲ ਹੋਰ, ਜੇ ਤੁਸੀਂ ਵੱਡਾ ਫਲਾਵਰ ਲੈਣਾ ਨਾ ਗੁਲਾਬ ਦਾ, ਵੱਡਾ ਫਲਾਵਰ ਚਾਹੁੰਦੇ ਹੋ ਤੇ ਉਹਨੂੰ ਓਨਾ ਹੀ ਵੱਡਾ ਪੋਟ ਦਿਓ। ਕਈ ਕਈ ਕਹਿ ਦਿੰਦੇ ਕਿ ਜਿਹੜੀ ਇਹਦੀ ਗੁਲਾਬ ਦੀ ਜੜ੍ਹ ਆ ਉਹ ਛੋਟੀ ਹੁੰਦੀ ਆ। ਹਾਂ, ਬੇਸ਼ੱਕ ਛੋਟੀ ਹੁੰਦੀ ਆ, ਪਰ ਉਹਨੂੰ ਜਿੰਨੀ ਅਸੀਂ ਐਨਰਜੀ ਦੇਵਾਂਗੇ ਨਾ, ਜਿੰਨੀ ਉਹਨੂੰ ਤਾਕਤ ਦੇਵਾਂਗੇ, ਉਸੇ ਹਿਸਾਬ ਨਾਲ ਨਾ ਜਿਹੜਾ ਗੁਲਾਬ ਆ ਗਰੋਥ ਕਰਦਾ ਹੈ। ਤੇ ਤੁਸੀਂ ਦੇਖਣਾ, ਇਹ ਦੇਖੋ, ਇਹ ਮੇਰੇ ਪੀਪੇ 'ਚ ਲੱਗਾ ਨਾ, ਤੇ ਪੀਪੇ ਦੇ ਵਿੱਚ ਇਹਦੀ ਗਰੋਥ ਕਿੰਨੀ ਵੱਡੀ ਆ। ਤੇ ਇੱਥੇ ਦੇਖੋ, ਇਹ ਵਾਲਾ ਇਹਦੇ ਵਿੱਚ ਇਹਦੇ ਵਿੱਚ ਕਲੀ ਛੋਟੀ ਬਣੀ ਆ, ਹਨਾ। ਤੇ ਇਹ ਜਿਹੜਾ ਮੇਰਾ ਇਹ ਬਾਰਾਂ ਇੰਚ ਦਾ ਗਮਲਾ ਆ, ਇਹਦੇ ਵਿੱਚ ਜਿਹੜੀ ਹੈ ਗਰੋਥ ਇਹਦੀ ਛੋਟੀ ਆ, ਹਨਾ, ਥੋੜ੍ਹਾ ਫਰਕ ਪੈ ਜਾਂਦਾ ਜ਼ਰੂਰ। ਤੇ ਤੁਸੀਂ ਹੋ ਸਕੇ ਤਾਂ ਇਹਨੂੰ ਵੱਡੇ 'ਚ ਲਗਾਓ, ਅਗਰ ਤੁਹਾਡੇ ਕੋਲ ਜ਼ਮੀਨ ਆ ਤੇ ਜ਼ਮੀਨ 'ਚ ਜ਼ਰੂਰ ਲਗਾਓ। ਇਸ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਫਲਾਵਰਿੰਗ ਪਾਓ। ਤੇ ਇਸ ਤਰ੍ਹਾਂ ਅਗਰ ਕੋਈ ਹੋਰ ਕੁਐਸਚਨ ਹੋਏ ਤਾਂ ਮੈਨੂੰ ਜ਼ਰੂਰ ਪੁੱਛਣਾ ਕਮੈਂਟ ਬਾਕਸ ਵਿੱਚ। ਤੋ ਅਗਲੇ ਮੈਂ ਟੌਪਿਕ ਦੇ ਨਾਲ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਲਈ thank you so much for watching ਤੇ ਧੰਨਵਾਦ ਜੀ ਸਭ ਦਾ। ਓਕੇ ਜੀ, ਬਾਏ। ਤੇ ਕਿਸ ਤਰ੍ਹਾਂ ਲੱਗੀ ਤੁਹਾਨੂੰ ਮੇਰੀ ਜਾਣਕਾਰੀ, ਮੈਨੂੰ ਫੋਨ ਕਰਕੇ, ਓ ਸੌਰੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਓਕੇ ਜੀ ਫਰੈਂਡਸ, ਬਾਏ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।